ਸਾਰਾ ਰੰਗ ਰੂਪ ਆਕਾਰ ਮਜ਼ਹਬ ਧਰਮ ਦੀ ਸਾਧਨਾ ਗਿਆਨ ਵਿਗਿਆਨ ਉਸੇ ਤੋਂ ਆਉਂਦਾ ਹੈ ਜਿਹਦਾ ਕੋਈ ਰੰਗ ਰੂਪ ਨਹੀਂ ਹੈ। ਐਸੀ ਇੱਕ ਵਿਆਪਕ ਸ਼ਕਤੀ ਹੈ। ਰਮਿਆ ਹੋਇਆ ਹੋਣ ਕਰਕੇ ਉਹਨੂੰ ਆਖਿਆ ਗਿਆ ਰਾਮ। ਸ੍ਰਿਸ਼ਟੀ ਦੀ ਪਾਲਣਾ ਕਰਨ ਕਰਕੇ ਉਹਨੂੰ ਆਖਿਆ ਗਿਆ ਪਾਲਣਾ ਕਰਦਾ ਹੈ। ਹਰ ਨਾਮ ਦੇ ਆਪਣੇ ਆਪਣੇ ਅਰਥ ਨੇ। ਔਰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਮਸਜਿਦ ਵਿੱਚ ਰਾਮ ਦੇ ਧੁਨ ਦੀ ਅਲਾਪ ਨਹੀਂ ਹੋ ਸਕਦੀ। ਮੰਦਰ ਦੇ ਵਿੱਚ ਅੱਲਾ ਅੱਲਾ ਦੀ ਧੁਨ ਨਹੀਂ ਰਟਨ ਕੀਤੀ ਜਾ ਸਕਦੀ। ਇੱਕੋ ਹੀ ਘਰ ਹੈ ਗੁਰਦੁਆਰਾ, ਇੱਕੋ ਹੀ ਦੁਨੀਆ ਦੇ ਚ ਰੂਹੇ ਜ਼ਮੀਨ ਦੇ ਚ ਗ੍ਰੰਥ ਹੈ ਧੰਨ Guru Granth Sahib Ji ਮਹਾਰਾਜ, ਜਿੱਥੇ ਮਸਜਿਦ ਦੀ ਅਜ਼ਾਨ ਵੀ ਗੂੰਜਦੀ ਪਈ ਹੈ, ਮੁਰਲੀ ਦੀ ਤਾਨ ਵੀ ਗੂੰਜਦੀ ਪਈ ਹੈ, ਮੰਦਰ ਦੇ ਘੜਿਆਲ ਵੀ ਵੱਜਦੇ ਪਏ ਨੇ, ਮਸਜਿਦ ਦੀ ਨਮਾਜ਼ ਦਾ ਵੀ ਉਪਦੇਸ਼ ਮਿਲ ਰਿਹਾ। ਬੇਨਮਾਜ਼ਾਂ ਕੁੱਤਿਆ ਇਹ ਨਾ ਭਲੀ ਰੀਤ, ਕਦੀ ਚੱਲਣਾ ਆਇਆ ਪੰਜੇ ਵਕਤ ਮਸੀਤ। ਅਸੀਂ ਕੋਈ ਪੰਜ ਟਾਈਮ ਗੁਰਦੁਆਰੇ ਨਹੀਂ ਜਾਂਦੇ, ਜੇ ਮਸੀਤ ਦੇ ਅਰਥ ਗੁਰਦੁਆਰਾ ਵੀ ਕਰ ਲਈਏ। ਦੋ ਟਾਈਮ ਸਾਨੂੰ ਹਾਜ਼ਰੀ ਭਰਨ ਵਾਸਤੇ ਆਖਿਆ ਗਿਆ, ਉਹ ਵੀ ਵਿਦੇਸ਼ਾਂ 'ਚ ਸਿਰਫ ਇੱਕ ਟਾਈਮ ਹੈ, ਔਰ ਉਹ ਇੱਕ ਟਾਈਮ ਵੀ ਕਿਧਰੇ ਇਤਵਾਰ ਨੂੰ ਹੀ, ਕਿਧਰੇ ਇਹ ਵੀ ਕੋਈ ਨਹੀਂ ਸੰਗਰਾਂਦ ਨੂੰ। ਇਹ ਵੀ ਮੈਂ ਅਰਜ਼ ਕਰਦਾ, ਵਰਨਾ ਦੋ ਟਾਈਮ ਦੀ ਆ ਗਿਆ। ਜਿਵੇਂ ਦੋ ਟਾਈਮ ਭੋਜਨ ਛਕਦੇ ਹਾਂ, ਭਜਨ ਵੀ ਦੋ ਟਾਈਮ। ਇਹ ਰੂਟੀਨ ਰਹੀ ਨਹੀਂ। ਇਸ ਵਾਸਤੇ ਗੁਰਦੁਆਰੇ ਤੇ ਬੜੇ ਸੋਹਣੇ ਬਣਦੇ ਜਾ ਰਹੇ ਨੇ, ਸਿੱਖ ਬੜੇ ਕਰੂਪ ਹੁੰਦੇ ਜਾ ਰਹੇ ਨੇ। ਕੁਛ ਵੀ ਨਹੀਂ, ਕੁਛ ਵੀ ਨਹੀਂ। ਤੋ 6 ਲੱਛਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਪਰਮਾਤਮਾ ਨੂੰ ਮਹਿਸੂਸ ਕੀਤਾ। ਅਚਰਜ ਹੈ। ਅਚਰਜ ਉਸ ਨੂੰ ਕਹਿੰਦੇ ਨੇ ਜਿਹਨੂੰ ਵੇਖੀਏ ਤੇ ਪੂਰਾ ਵੇਖ ਨਾ ਸਕੀਏ, ਸਮਝੀਏ ਤੇ ਪੂਰਾ ਸਮਝ ਨਾ ਸਕੀਏ, ਸੁਣੀਏ ਤੇ ਪੂਰਾ ਸੁਣ ਨਾ ਸਕੀਏ, ਕਥਨ ਕਰੀਏ ਤੇ ਪੂਰਾ ਕਥਨ ਨਾ ਕਰ ਸਕੀਏ, ਤੇ ਜੋ ਹਾਲਤ ਬਣ ਜਾਂਦੀ ਉਹਨੂੰ ਕਹਿੰਦੇ ਨੇ ਅਚਰਜਤਾ, ਬਿਸਮਾਤ। ਮਹਾਰਾਜ ਕਹਿੰਦੇ ਨੇ ਤੂੰ ਵਾਹ ਹੈ, ਅਚਰਜ ਹੈ, ਤੇਰੀ ਹੋਂਦ ਤੇਰੀ ਯਾਦ ਅੰਧੇਰੇ ਨੂੰ ਮਿਟਾ ਕੇ ਚਾਨਣੇ 'ਚ ਬਦਲ ਦਿੰਦੀ ਹੈ। ਵਾਹਿਗੁਰੂ। ਇਹਨੂੰ ਹੁਕਮਨ ਗੁਰੂ ਗ੍ਰੰਥ ਸਾਹਿਬ ਦੇ 'ਚ ਨਹੀਂ ਦਰਜ ਕੀਤਾ। ਅਗਰ ਦਰਜ ਕਰ ਦਿੰਦੇ ਤਾਂ Guru Granth Sahib Ji ਮਹਾਰਾਜ ਸਾਂਝੇ ਧਰਮ ਗ੍ਰੰਥ ਨਹੀਂ ਬਣਨੇ ਸਨ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਜਿਹੜੇ ਗੁਰਮਤ ਅਨੁਸਾਰ ਗੁਰੂ ਆਸ਼ਾ ਮੁਤਾਬਕ ਮੰਤਰਾਂ ਦਾ ਜਪ ਕਰਨਾ ਚਾਹੁੰਦੇ ਸਨ, ਉਹਨਾਂ ਦਿਨਾਂ ਚਰਨਾਮ੍ਰਿਤ ਪਿਲਾ ਕੇ ਉਹਨਾਂ ਨੂੰ ਸਿੱਖ ਬਣਾ ਦਿੱਤਾ ਜਾਂਦਾ ਸੀ ਔਰ ਆਖਿਆ ਜਾਂਦਾ ਸੀ, ਤੂੰ ਇਹ ਮੰਤਰ ਜਪ ਵਾਹਿਗੁਰੂ। ਚਰਨ ਧੋਏ ਰਹਿਰਾਸ ਕਰ, ਚਰਨਾਮ੍ਰਿਤ ਸਿੱਖਾਂ ਪਿਲਾਇਆ। ਸਿੱਖੀ ਦਾ ਦਾਇਰਾ ਬਹੁਤ ਵੱਧ ਗਿਆ। ਤੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਆਗਿਆ 22 ਮਸੰਦਾਂ ਨੂੰ ਵੀ ਦੇ ਦਿੱਤੀ। ਮਸੰਦ ਸ਼ਬਦ ਪਰਸ਼ੀਅਨ ਦਾ ਹੈ, ਮਸਨਦ। ਮਸਨਦ ਕਹਿੰਦੇ ਨੇ ਇਸ ਤਖਤ ਨੂੰ, ਸਿੰਘਾਸਣ ਨੂੰ। ਵੱਡਾ ਤਖਤ ਜਿਸ ਤੇ ਬਾਦਸ਼ਾਹ ਬੈਠਦਾ ਹੈ, ਉਹਨੂੰ ਕਹਿੰਦੇ ਨੇ ਔਰੰਗ। ਫਾਰਸੀ ਦੇ ਵਿੱਚ ਕਹਿੰਦੇ ਨੇ ਔਰੰਗ। ਜਿਵੇਂ ਮਯੂਦੀਨ ਨੇ ਆਪਣਾ ਤਖੱਲੁਸ ਰੱਖਿਆ ਸੀ ਨਾ ਔਰੰਗਜ਼ੇਬ। ਔਰੰਗਜ਼ੇਬ ਦਾ ਮਤਲਬ ਹੈ ਤਖਤ ਦਾ ਸ਼ਿੰਗਾਰ, ਤਖਤ ਦੀ ਸ਼ੋਭਾ। ਮਹਾਰਾਜ ਨੇ ਕਹਿ ਦਿੱਤਾ ਗੁਰੂ ਗੋਬਿੰਦ ਸਿੰਘ ਜੀ, ਨ ਜ਼ੇਬਤ ਤੁਰਾ ਨਾਮ ਔਰੰਗਜ਼ੇਬ, ਕਿ ਔਰੰਗਜ਼ੇਬ ਨਬਾਇਦ ਫਰੇਬ। ਤੇਰਾ ਨਾਮ ਇਹ ਤੈਨੂੰ ਸ਼ੋਭਾ ਨਹੀਂ ਦਿੰਦਾ, ਤੂੰ ਤਖਤ ਦੀ ਸ਼ੋਭਾ ਨਹੀਂ ਹੈ, ਤੂੰ ਤਖਤ ਦਾ ਸ਼ਿੰਗਾਰ ਨਹੀਂ ਹੈ। ਤੇਰੇ ਜੈਸਾ ਬੰਦਾ ਜਦ ਤਖਤ ਤੇ ਬੈਠਦਾ, ਤਖਤ ਬਦਨਾਮ ਹੋ ਜਾਂਦਾ, ਤਖਤ ਮੈਲਾ ਹੋ ਜਾਂਦਾ ਹੈ, ਤਖਤ ਭ੍ਰਸ਼ਟ ਹੋ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਔਰੰਗ ਕਹਿੰਦੇ ਨੇ ਵੱਡੇ ਤਖਤ ਨੂੰ ਜਿਸ ਤੇ ਬਾਦਸ਼ਾਹ ਬੈਠਦਾ ਹੈ, ਜਿਸ ਤੇ ਅਹਿਲਕਾਰ ਬੈਠਦੇ ਨੇ, ਉਸ ਨੂੰ ਮਸਨਦ ਕਹਿੰਦੇ ਨੇ। ਇਹ ਮਸਨਦ ਹੈ। ਗੁਰੂ ਅਮਰਦਾਸ ਜੀ ਨੇ ਪ੍ਰਥਾ ਚਲਾਈ, ਜਿਹੜੇ ਕਥਾ ਕਰਦੇ ਨੇ ਔਰ ਜੋ ਉਪਦੇਸ਼ ਦਿੰਦੇ ਨੇ ਗੁਰਬਾਣੀ ਦਾ, ਉਹ ਉੱਚੀ ਥਾਂ ਤੇ ਬੈਠਣ। ਉਹਨਾਂ ਨੇ 22 ਮੰਜੀਆਂ ਬਖਸ਼ਿਸ਼ ਕੀਤੀਆਂ ਸਨ, 22 ਮਸੰਦ ਬਣਾਏ ਸਨ। ਮਸਨਦ ਦਾ ਮਤਲਬ ਹੈ ਮੰਜੀ, ਤਖਤ। ਅਗਾਂਹ ਚੱਲ ਕੇ ਜਿਨ੍ਹਾਂ ਨੂੰ ਸਤਿਗੁਰ ਨੇ ਮਸਨਦ ਬਖਸ਼ਿਸ਼ ਕੀਤੀ ਸੀ, ਮੰਜੀ ਬਖਸ਼ਿਸ਼ ਕੀਤੀ ਸੀ, ਉਪਦੇਸ਼ ਦਿੰਦੇ ਦਿੰਦੇ ਉਹਨਾਂ ਦੀ ਪੂਜਾ ਪ੍ਰਤਿਸ਼ਠਾ ਇਤਨੀ ਵੱਧ ਗਈ ਔਰ ਉਹਨਾਂ ਦੀ ਧਨ ਸੰਪਦਾ ਸ਼ਕਤੀ ਵੀ ਇਤਨੀ ਵੱਧ ਗਈ, ਉਹਨਾਂ ਦੇ ਅੰਦਰ ਇਹ ਖਿਆਲ ਆ ਗਿਆ, ਆਪਾਂ ਖੁਦ ਹੀ ਕਿਉਂ ਨਾ ਗੁਰੂ ਬਣੀਏ, ਗੁਰੂ ਦਾ ਪ੍ਰਚਾਰ ਕਰਨ ਦੀ ਕੀ ਲੋੜ ਹੈ। ਭ੍ਰਸ਼ਟ ਹੋ ਗਏ ਸਨ। ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਨੇ ਫਿਰ ਖਤਮ ਕਰ ਦਿੱਤਾ। ਇਹ ਮਸੰਦ ਪ੍ਰਥਾ ਨਹੀਂ ਚਲੇਗੀ। ਮਸੰਦ ਦਾ ਤੇ ਮਤਲਬ ਸੀ ਛੋਟਾ ਤਖਤ, ਪਰ ਜਿਨ੍ਹਾਂ ਨੂੰ ਬਖਸ਼ਿਸ਼ ਕੀਤਾ ਗਿਆ ਸੀ ਉਹ ਇਤਨੇ ਅਗਾਂਹ ਚੱਲ ਕੇ ਭੈੜੇ ਨਿਕਲੇ, ਉਹ ਪੂਜਾ ਪ੍ਰਤਿਸ਼ਠਾ ਹਜ਼ਮ ਨਾ ਕਰ ਸਕੇ, ਉਹ ਸ਼ਕਤੀ ਨੂੰ ਹਜ਼ਮ ਨਾ ਕਰ ਸਕੇ, ਭ੍ਰਸ਼ਟ ਹੋ ਗਏ। ਉਂਝ ਵੀ ਤਾਕਤ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਹੈ, ਸ਼ਕਤੀ ਭ੍ਰਸ਼ਟ ਕਰ ਦਿੰਦੀ ਹੈ। ਬਹੁਤ ਸਾਰੇ ਮਨੁੱਖਾਂ ਨੂੰ ਜਿਹੜਾ ਅਸੀਂ ਕਹਿ ਦਿੰਦੇ ਹਾਂ ਬੜਾ ਸ਼ਰੀਫ ਹੈ, ਬੜਾ ਸ਼ਰੀਫ ਹੈ, ਧਾਰਮਿਕ ਅਨੁਭਵ ਕਹਿੰਦਾ ਸ਼ਰੀਫ ਨਹੀਂ, ਕਮਜ਼ੋਰ ਹੈ। ਜ਼ਰਾ ਤਾਕਤ ਦੇ ਵਿੱਚ ਆ ਲੈਣ ਦੇ, ਫਿਰ ਕੀ ਕਰ ਸਕਦਾ ਹੈ।
ਇਹ ਕਮਜ਼ੋਰ ਹੈ, ਸ਼ਰੀਫ ਨਹੀਂ ਹੈ। ਜਿਸ ਦਿਨ ਸ਼ਕਤੀ ਇਹਦੇ ਕੋਲ ਆ ਗਈ, ਫਿਰ ਭ੍ਰਸ਼ਟ ਹੋ ਜਾਏਗਾ। ਦੇਸ਼ ਗੁਲਾਮ ਸੀ, ਚਿੱਟੇ ਕੱਪੜੇ, ਚਿੱਟੀਆਂ ਟੋਪੀਆਂ, ਚਿੱਟੇ ਬਸਤਰ ਮਹਾਤਮਾ ਗਾਂਧੀ ਨੇ ਪਹਿਨਾਏ, ਦੇਵਤਿਆਂ ਜੈਸੇ ਲੱਗਦੇ ਸਨ। ਹਰ ਇੱਕ ਨਾਲ ਹੱਥ ਜੋੜ ਕੇ ਬੋਲਦੇ ਸਨ, ਬੜੇ ਹਲੇਮ, ਬੜੀ ਗੱਲ, ਬੜਾ ਪ੍ਰਭਾਵ ਉਹਨਾਂ ਦਾ। ਲੋਕੀ ਬੜਾ ਸਨਮਾਨ ਕਰਦੇ ਸਨ, ਸਤਿਕਾਰ ਕਰਦੇ ਸਨ। ਸਹਿਜੇ ਸਹਿਜੇ ਉਹਨਾਂ ਦੇ ਕੋਲ ਤਾਕਤ ਆ ਗਈ, ਸਿੰਘਾਸਣ ਤੇ ਬੈਠ ਗਏ, ਧਨ ਦੀ ਸ਼ਕਤੀ ਆ ਗਈ, ਤਾਕਤ ਆ ਗਈ, ਭ੍ਰਸ਼ਟ ਹੋ ਗਏ। ਅੱਜ ਭ੍ਰਸ਼ਟਾਚਾਰ ਦੀ ਨਿਸ਼ਾਨੀ ਉਹਨਾਂ ਕੱਪੜਿਆਂ ਚੋਂ ਟਪਕਣ ਲੱਗ ਪਈ। ਇੰਨੇ ਚਿੱਟੇ ਕੱਪੜਿਆਂ ਦੇ 'ਚ ਇਤਨਾ ਕਾਲਾ ਰੰਗ ਪ੍ਰਗਟ ਹੋ ਗਿਆ, ਕੁਛ ਵੀ ਨਹੀਂ, ਕੁਛ ਵੀ ਨਹੀਂ। ਮੈਂ ਰਾਜਨੀਤਿਕ ਨਹੀਂ, ਇੱਕ ਅਸਲੀਅਤ ਤੁਹਾਡੇ ਸਾਹਮਣੇ ਜੋ ਹੈ ਰੱਖਦਾ ਪਿਆ। ਕਮਜ਼ੋਰ ਸਨ ਤੇ ਦੇਵਤਿਆਂ ਵਰਗੇ ਸਨ, ਤਾਕਤਵਰ ਹੋ ਗਏ ਤੇ ਦੈਂਤ ਹੋ ਗਏ। ਸ਼ਕਤੀ ਭ੍ਰਸ਼ਟ ਕਰ ਦਿੰਦੀ ਹੈ, ਤਾਕਤ ਭ੍ਰਸ਼ਟ ਕਰ ਦਿੰਦੀ ਹੈ, ਔਰ ਤਾਕਤ ਸ਼ਕਤੀ ਸਾਰੇ ਭ੍ਰਸ਼ਟਪਣੇ ਨੂੰ ਛੁਪਾ ਦਿੰਦੀ ਹੈ। ਇਹ ਇਤਨੀ ਵੱਡੀ ਚਾਦਰ ਹੈ, ਗੁਨਾਹਾਂ ਤੇ ਪਾ ਕੇ ਆਪਣੇ ਗੁਨਾਹਾਂ ਨੂੰ ਢੱਕ ਲੈਂਦੇ ਨੇ, ਭ੍ਰਸ਼ਟਾਚਾਰ ਨੂੰ ਢੱਕ ਲੈਂਦੇ ਨੇ। ਕਹਿੰਦੇ ਨੇ ਸਰਮਦ ਸੂਫੀ ਫਕੀਰ ਦਿੱਲੀ ਦੀਆਂ ਗਲੀਆਂ ਵਿੱਚ ਨਗਨ ਘੁੰਮਦਾ ਹੁੰਦਾ ਸੀ। ਇਹ 14 ਸੂਫੀ ਸੰਤ ਵੀ ਔਰੰਗਜ਼ੇਬ ਨੇ ਕਤਲ ਕੀਤੇ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਉਹਦਾ ਸਾਰਾ ਇਤਿਹਾਸ ਬੜਾ ਖੂਨੀ ਇਤਿਹਾਸ ਹੈ। ਇਹਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਦਸੰਬਰ ਦਾ ਮਹੀਨਾ ਸੀ, ਠੰਡ ਬੜੀ ਪੈਂਦੀ ਹੈ ਦਿੱਲੀ। ਅਹਿਲਕਾਰ ਬੈਠੇ ਸਨ, ਔਰੰਗਜ਼ੇਬ ਬੈਠਾ, ਸਾਰਿਆਂ ਦੇ ਅੱਗੋਂ ਉਸ ਜ਼ਮਾਨੇ ਦੇ ਮੁਤਾਬਕ ਕੋਲਿਆਂ ਦੀਆਂ ਅੰਗੀਠੀਆਂ ਜਲ ਰਹੀਆਂ ਸਨ ਤੇ ਸਾਰਿਆਂ ਨੇ ਗਰਮ ਕੱਪੜੇ, ਗਰਮ ਦੁਸ਼ਾਲੇ ਓੜ੍ਹੇ ਹੋਏ। ਇਹ ਨੰਗਾ ਫਕੀਰ, ਇਹਨੂੰ ਪਕੜ ਕੇ ਲਿਆਂਦਾ ਗਿਆ। ਅਹਿਲਕਾਰਾਂ ਨੇ ਕਿਹਾ, ਜਹਾਂ ਪਨਾਹ ਹੈ ਮੁਸਲਮਾਨ, ਲੇਕਿਨ ਹਿੰਦੂ ਨਾਗਾ ਸਾਧੂਆਂ ਦੀ ਤਰ੍ਹਾਂ ਨਗਨ ਘੁੰਮਦਾ ਹੈ, ਕੱਪੜੇ ਨਹੀਂ ਪਹਿਨਦਾ। ਇਹਨੂੰ ਬੜੀ ਤਾੜਨਾ ਕੀਤੀ ਏ, ਬੜਾ ਸਮਝਾਇਆ, ਇਹ ਮੰਨਦਾ ਨਹੀਂ। ਲਿਹਾਜ਼ਾ ਅਸੀਂ ਇਸ ਨੂੰ ਆਪ ਜੀ ਦੇ ਕੋਲ ਲਿਆਂਦਾ, ਆਪ ਫੈਸਲਾ ਕਰੋ। ਔਰੰਗਜ਼ੇਬ ਨੇ ਜਿਹੜਾ ਆਪਣੇ ਤਨ ਤੇ ਦੁਸ਼ਾਲਾ ਪਹਿਨਿਆ ਹੋਇਆ ਸੀ, ਉਹ ਇੱਕ ਸਿਪਾਹੀ ਨੂੰ ਦਿੱਤਾ ਕਿ ਇਹਦੇ ਤਨ ਨੂੰ ਢੱਕ ਦੇਵਾ, ਇਹ ਸਭਾ ਵਿੱਚ ਨੰਗਾ ਚੰਗਾ ਨਹੀਂ ਲੱਗਦਾ।
ਉਸ ਦੁਸ਼ਾਲੇ ਨਾਲ ਢੱਕ ਦਿੱਤਾ। ਸਰਮਦ ਕਹਿੰਦਾ, ਬਾਦਸ਼ਾਹ ਸਲਾਮਤ, ਤੁਸੀਂ ਮੈਨੂੰ ਬੜਾ ਕੀਮਤੀ ਦੁਸ਼ਾਲਾ ਆਪਣਾ ਦੇ ਦਿੱਤਾ। ਠੰਡ ਬੜੀ, ਇੱਕ ਅੰਗੀਠੀ ਵੀ ਮੇਰੇ ਅੱਗੋਂ ਰੱਖੋ। ਇੱਕ ਅੰਗੀਠੀ ਵੀ ਰੱਖ ਦਿੱਤੀ ਗਈ। ਦੁਸ਼ਾਲਾ ਉਤਾਰ ਕੇ ਉਸੇ 'ਚ ਪਾ ਦਿੱਤਾ, ਜਲ ਕੇ ਖਾਕ ਹੋ ਗਿਆ। ਔਰੰਗਜ਼ੇਬ ਨੇ ਆਪਣੀ ਤੋਹੀਨ ਸਮਝੀ। ਕਹਿਣ ਲੱਗੇ, ਤੂੰ ਸਿਰਫ ਨੰਗਾ ਹੀ ਨਹੀਂ ਬਲਕਿ ਬਦਤਮੀਜ਼ ਵੀ ਹੈ। ਮੈਂ ਤੈਨੂੰ ਤਨ ਢੱਕਣ ਵਾਸਤੇ ਦੁਸ਼ਾਲਾ ਦਿੱਤਾ ਹੈ, ਤੂੰ ਅੱਗ ਦੇ 'ਚ ਪਾ ਕੇ ਫੂਕ ਦਿੱਤਾ ਹੈ। ਪਤਾ ਇਸ ਫਕੀਰ ਨੇ ਕੀ ਆਖਿਆ? ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਤ। ਉਰਿਆਨੀ ਕਹਿੰਦੇ ਨਗਨਤਾ ਨੂੰ। ਬਾਦਸ਼ਾਹ, ਪਹਿਲੇ ਮੈਨੂੰ ਇਹ ਦੱਸ, ਫੁੱਲਾਂ ਨੂੰ ਨਹੀਂ ਢਕਿਆ ਜਾਂਦਾ, ਗੰਦਗੀ ਨੂੰ ਢਕਿਆ ਜਾਂਦਾ। ਗੰਦ ਨੂੰ ਢੱਕਣ ਦੀ ਲੋੜ ਆਉਂਦੀ ਹੈ, ਕੋਈ ਫੁੱਲਾਂ ਦੇ ਉੱਤੇ ਚੱਦਰ ਪਾਉਣ ਦੀ ਲੋੜ ਆਉਂਦੀ ਹੈ? ਤੂੰ ਵੇਖ ਮੇਰੇ ਤਨ ਦੇ ਤੈਨੂੰ ਕ੍ਰੋਧ, ਲੋਭ, ਮੋਹ, ਹੰਕਾਰ, ਈਰਸ਼ਾ, ਜੈਲਸੀ, ਨਿੰਦਾ, ਉਸਤਤ ਦਿਖਾਈ ਦਿੰਦੀ ਹੈ। ਮੈਂ ਕਿਹੜੀ ਗੰਦਗੀ ਨੂੰ ਢਕਾਂ, ਕਿਸ ਨੂੰ ਢਕਾਂ? ਮੇਰੀ ਜ਼ਿੰਦਗੀ ਫੁੱਲ ਦੀ ਤਰ੍ਹਾਂ ਹੈ। ਤੂੰ ਕੱਪੜਿਆਂ ਦੇ ਵਿੱਚ ਵੀ ਨੰਗਾ ਹੈ, ਮੈਂ ਨੰਗਾ ਵੀ ਖੁਦਾ ਦੇ ਅੱਗੋਂ ਢਕਿਆ ਹੋਇਆ। ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ। ਇਹ ਜੋ ਤੂੰ ਸੁੰਦਰ ਕੱਪੜੇ ਪਾਏ ਹੋਏ ਨੇ, ਇਹ ਕੱਪੜੇ ਵੀ ਤੇਰੀ ਗੰਦਗੀ ਨੂੰ ਢੱਕ ਨਹੀਂ ਸਕੇ। ਤੇਰੇ ਤਿੰਨ ਭਰਾਵਾਂ ਦਾ ਕਤਲ ਇਹਨਾਂ ਕੱਪੜਿਆਂ ਦੇ ਵਿੱਚੋਂ ਵੀ ਮੈਨੂੰ ਦਿਖਾਈ ਦੇ ਰਿਹਾ ਹੈ। ਤੂੰ ਪਿਓ ਨੂੰ ਤੜਪਾ ਤੜਪਾ ਕੇ ਮਾਰਿਆ ਹੈ, ਇਹ ਕੱਪੜੇ ਇਸ ਜ਼ੁਲਮ ਨੂੰ ਨਹੀਂ ਢੱਕ ਸਕਦੇ। ਤੂੰ ਸੂਫੀ ਫਕੀਰ ਕਤਲ ਕੀਤੇ ਨੇ, ਇਹ ਤੇਰੇ ਕੱਪੜੇ ਉਹਨਾਂ ਗੁਨਾਹਾਂ ਨੂੰ ਨਹੀਂ ਢੱਕ ਸਕਦੇ। ਇਹਨਾਂ ਕੱਪੜਿਆਂ ਦੇ ਵਿੱਚ ਵੀ ਤੂੰ ਨੰਗਾ ਹੈ, ਬਦਬੂ ਆ ਰਹੀ ਹੈ। ਮੈਂ ਨਗਨ ਵੀ ਢਕਿਆ ਹੋਇਆ ਪ੍ਰਭੂ ਦੀ ਦਰਗਾਹ ਵਿੱਚ। ਫੁੱਲਾਂ ਨੂੰ ਢੱਕਣ ਦੀ ਨਾ ਚਾਦਰਾਂ ਦੇ ਨਾਲ ਲੋੜ ਹੀ ਨਹੀਂ। ਇਹ ਇੱਕ ਬਹੁਤ ਵੱਡੀ ਜੋ ਹੈ ਸਚਾਈ ਬਿਆਨ ਕੀਤੀ। ਅਕਸਰ ਉਸ ਨੂੰ ਢੱਕਣਾ ਪੈਂਦਾ ਹੈ ਜੋ ਗੰਦਗੀ ਹੈ। ਫੁੱਲਾਂ ਨੂੰ ਢੱਕਣ ਦੀ ਕੀ ਲੋੜ ਹੈ? ਫੁੱਲ ਤੇ ਸਰੇ ਆਮ ਹੁੰਦੇ ਨੇ। ਸ਼ਕਤੀ, ਤਾਕਤ ਵਕਤੀ ਤੌਰ ਤੇ ਗੁਨਾਹਾਂ ਨੂੰ ਢੱਕ ਦਿੰਦੀ ਹੈ। ਇੱਕ ਕਮਜ਼ੋਰ ਮਨੁੱਖ ਬਹੁਤ ਵੱਡੇ ਗੁਨਾਹ ਨਹੀਂ ਕਰ ਸਕਦਾ ਕਿਉਂਕਿ ਕਮਜ਼ੋਰ ਹੈ। ਇੱਕ ਤਾਕਤਵਰ ਮਨੁੱਖ ਬਹੁਤ ਵੱਡੇ ਗੁਨਾਹ ਕਰ ਸਕਦਾ ਕਿਉਂਕਿ ਢਕੇ ਜਾਂਦੇ, ਢਕੇ ਜਾਂਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਪਹਿਲਾ ਲੱਛਣ ਜੋ ਰਮਿਆ ਹੋਇਆ ਰਾਮ ਹੈ, ਪ੍ਰਮਾਤਮਾ ਹੈ, ਉਹਦਾ ਮੰਤਰ, ਉਹਦਾ ਬੋਲ ਕੋਈ ਵੀ ਹੋ ਸਕਦਾ ਹੈ। ਉਸ ਰਮੇ ਹੋਏ ਰਾਮ ਦਾ ਮੰਤਰ, ਮੰਤਰ ਕਹਿੰਦੇ ਨੇ ਬੋਲ ਨੂੰ, ਕੋਈ ਵੀ ਹੋ ਸਕਦਾ।
ਉਹਦੀ ਰਸਨਾ ਤੇ ਵਸਿਆ ਹੋਵੇਗਾ। ਮਹਾਰਾਜ ਕਹਿੰਦੇ ਨੇ ਪਹਿਲਾ ਲੱਛਣ ਇਹ ਹੈ, ਜਿਹਨੂੰ ਸਤਿਗੁਰ ਇੰਜ ਕਹਿੰਦੇ ਨੇ, ਪ੍ਰਭ ਜੀ ਵਸੇ ਸਾਧ ਕੀ ਰਸਨਾ। ਪ੍ਰਭੂ ਕਿੱਥੇ ਵਸਦਾ ਹੈ? ਸਾਧੂ ਦੀ ਰਸਨਾ ਤੇ ਵਸਦਾ ਹੈ। ਭੋਜਨ ਦੀ ਬੁਰਕੀ ਮੂੰਹ ਦੇ ਚ ਪਾਈ ਤੂੰ ਸਵਾਦ ਤੇ ਆ ਗਿਆ। ਇਹ ਠੀਕ ਹੈ, ਅਜੇ ਕੰਠ ਤੋਂ ਥੱਲੇ ਨਹੀਂ ਗਈ, ਅਜੇ ਪਚੀ ਨਹੀਂ ਹੈ, ਅਜੇ ਉਹ ਖੂਨ ਨਹੀਂ ਬਣੀ, ਮਾਸ ਨਹੀਂ ਬਣੀ, ਅਜੇ ਉਹ ਸਰੀਰ ਦਾ ਹਿੱਸਾ ਨਹੀਂ ਬਣੀ, ਸਵਾਦ ਤੇ ਆ ਗਿਆ, ਰਸ ਤੇ ਆ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਰਸ ਪਹਿਲੇ ਆ ਜਾਂਦਾ ਹੈ, ਅਧਿਆਤਮਕ ਬਲ ਬਾਅਦ ਵਿੱਚ ਪ੍ਰਾਪਤ ਹੁੰਦਾ ਹੈ। ਜਿਵੇਂ ਭੋਜਨ ਦਾ ਰਸ ਤੇ ਪਹਿਲੇ ਆ ਜਾਂਦਾ ਹੈ, ਭੋਜਨ ਖੂਨ ਬਾਅਦ ਵਿੱਚ ਬਣਦਾ ਹੈ। ਭੋਜਨ ਸਰੀਰ ਦੀ ਸ਼ਕਤੀ ਬਾਅਦ ਵਿੱਚ ਬਣਦਾ, ਉਸੇ ਵਕਤ ਨਹੀਂ ਬਣਦਾ। ਸਵਾਦ ਪਹਿਲੇ ਆ ਜਾਂਦਾ ਹੈ। ਪ੍ਰਭੂ ਦਾ ਨਾਮ ਰਸਨਾ ਤੇ ਵਸ ਗਿਆ, ਰਸ ਪਹਿਲੇ ਆ ਜਾਂਦਾ ਹੈ। ਇਹ ਪਹਿਚਾਣ ਹੈ। ਪਾਠ ਕਰਦਿਆਂ ਜਪਜੀ ਸਾਹਿਬ ਦਾ, ਸੁਖਮਨੀ ਸਾਹਿਬ ਦਾ ਨਿਤਨੇਮ ਕਰਦਿਆਂ ਜੇ ਰਸ ਆ ਗਿਆ ਤਾਂ ਸਮਝ ਲਓ ਇਹ ਬਾਣੀ ਰਸਨਾ ਤੇ ਵਸ ਗਈ। ਪ੍ਰਭੂ ਦਾ ਨਾਮ ਰਸਨਾ ਤੇ ਵਸ ਗਏ। ਸਾਰੀ ਬਾਣੀ ਪ੍ਰਭੂ ਦਾ ਨਾਮ ਹੈ, ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੇ ਵਸਾਈ। ਇਹ ਤੇ ਨਾਮ ਹੈ, ਪਰਮਾਤਮਾ ਦੇ ਗੁਣਾਂ ਦਾ ਉਚਾਰਨ ਕੀਤਾ। ਇਹ ਗੁਰੂ ਨਾਨਕ ਨੇ ਨਹੀਂ ਉਚਾਰਨ ਕੀਤੀ। ਮਹਾਰਾਜ ਕਹਿੰਦੇ ਨੇ ਹਉ ਆਪੋ ਬੋਲ ਨਾ ਜਾਣਦਾ, ਮੈਂ ਨਹੀਂ ਬੋਲਣਾ ਜਾਣਦਾ, ਮੈਂ ਤੇ ਚੁੱਪ ਕਰ ਗਿਆ। ਫਿਰ ਇਹ ਕੌਣ ਬੋਲੇ? ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲ। ਤੇ ਖਸਮ ਬੋਲੇ, ਪਰਮਾਤਮਾ ਬੋਲੇ। ਇਹ ਪਰਮਾਤਮਾ ਦੇ ਬੋਲ ਨੇ। ਪਰਮਾਤਮਾ ਨਾਲ ਜੁੜ ਸਕਦੇ ਹਾਂ ਅਸੀਂ, ਆਪਣੇ ਬੋਲਾਂ ਕਰਕੇ ਨਹੀਂ, ਪਰਮਾਤਮਾ ਦੇ ਬੋਲਾਂ ਕਰਕੇ। ਇਸ ਵਾਸਤੇ ਕਿਹਾ ਗਿਆ ਪੋਥੀ ਪਰਮੇਸ਼ਰ ਕਾ ਸਥਾਨ। ਇਹ ਪੋਥੀ ਸਾਖਸ਼ਾਤ ਪਰਮਾਤਮਾ ਦਾ ਸਥਾਨ ਹੈ, ਸਿੰਘਾਸਣ ਹੈ। ਗੁਰੂ ਗ੍ਰੰਥ ਸਾਹਿਬ ਨੂੰ ਟੇਕਿਆ ਗਿਆ ਮੱਥਾ ਸ਼ਰਧਾ ਦੇ ਨਾਲ, ਪਰਮਾਤਮਾ ਨੂੰ ਟੇਕਿਆ ਹੋਇਆ ਮੱਥਾ, ਪ੍ਰਭੂ ਨੂੰ ਟੇਕਿਆ ਹੋਇਆ। ਇਹ ਤੇ ਉਹਦੇ ਬੋਲ ਨੇ, ਉਹਦੇ ਬਚਨ ਨੇ। ਵਾਹਿਗੁਰੂ ਵਾਹਿਗੁਰੂ ਜਪਣਾ, ਜਪਣਾ ਤੇ ਪੜ੍ਹਨਾ ਥੋੜਾ ਜਿਹਾ ਅੰਤਰਾ ਵੀ ਸੁਣ ਲਓ। ਜਪਣ ਲੱਗਿਆਂ ਧਿਆਨ ਅੰਤਰਮੁਖੀ ਕਰਨਾ ਪਏਗਾ, ਪੜ੍ਹਨ ਲੱਗਿਆਂ ਧਿਆਨ ਬਾਹਰ ਕਰਨਾ ਪਏਗਾ। ਅੱਖਰਾਂ ਤੇ ਧਿਆਨ ਟਿਕਾਣਾ ਪਏਗਾ, ਨਜ਼ਰ ਤੇ ਧਿਆਨ, ਉਹਨੂੰ ਪੜ੍ਹਨਾ ਕਹਿੰਦੇ ਨੇ। ਬਾਣੀ ਪੜ੍ਹਨ ਨਾਲੋਂ ਜਪਣਾ ਲੱਖਾਂ ਗੁਣਾ ਔਖਾ ਹੈ। ਮੈਂ ਸੈਂਕੜੇ ਗੁਣਾ ਨਹੀਂ ਕਹਿੰਦਾ, ਲੱਖਾਂ ਗੁਣਾ। 18-18 ਘੰਟੇ ਪੜ੍ਹਨ ਵਾਲੇ ਪਾਠੀ ਮੈਂ ਦੇਖੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ। 8 ਮਿੰਟ ਵੀ ਕੋਈ ਜਪ ਕਰ ਸਕੇ ਮੁਸ਼ਕਿਲ ਹੈ, ਕਠਿਨ ਹੈ।
ਜਪ ਕਰਨ ਲੱਗਿਆਂ ਧਿਆਨ ਅੰਤਰਮੁਖੀ ਕਰਨਾ ਪਏਗਾ, ਪੜ੍ਹਨ ਲੱਗਿਆਂ ਧਿਆਨ ਬਾਹਰ ਕਰਨਾ ਪਏਗਾ। ਤੇ ਪੜ੍ਹਨ ਦੇ ਨਾਲ ਬਾਹਰ ਵਾਈਬ੍ਰੇਸ਼ਨ ਤੇ ਚੰਗੀ ਬਣੇਗੀ, ਤਰੰਗਾਂ ਤੇ ਚੰਗੀਆਂ ਬਣਨਗੀਆਂ, ਪੜ੍ਹਨ ਵਾਲੇ ਦਾ ਮਨ ਨਹੀਂ ਬਦਲੇਗਾ, ਚਾਹੇ ਸਾਰੀ ਜ਼ਿੰਦਗੀ ਪੜ੍ਹਦਾ ਰਹੇ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਜਖਣਾ ਜਾਗ। ਪੜ੍ਹਨ ਨਾਲ ਬਾਣੀ ਕੰਠ ਹੋ ਸਕਦੀ ਹੈ, ਪੜ੍ਹਨ ਦੇ ਨਾਲ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ, ਪੜ੍ਹਨ ਨਾਲ ਇਤਨਾ ਪਤਾ ਚੱਲ ਸਕਦਾ ਹੈ ਕਿਹੜੇ ਅੰਗ ਤੇ ਹੈ, ਕਿਹੜੇ ਪਾਤਸ਼ਾਹ ਦੀ ਹੈ। ਪੜ੍ਹਨ ਨਾਲ ਮਨੁੱਖ ਬਾਣੀ ਦਾ ਰੂਪ ਨਹੀਂ ਹੋ ਸਕਦਾ, ਜਪਣ ਨਾਲ ਬਾਣੀ ਦਾ ਰੂਪ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰਾਂ। ਤੇ ਜਪਣਾ ਕੀ ਇਹ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ, ਉਹਦੇ ਵਾਸਤੇ ਤੇ ਅੱਖਾਂ ਬੰਦ ਕਰਨੀਆਂ ਪੈਣਗੀਆਂ, ਕੋਈ ਦਿਖਾਈ ਨਾ ਦੇਵੇ। ਧਿਆਨ ਨੂੰ ਅੰਤਰਮੁਖੀ ਕਰਨਾ ਪਏਗਾ ਤਾਂ ਜਪ ਕਰ ਸਕੋਗੇ। ਪੜ੍ਹਨ ਲੱਗਿਆਂ ਧਿਆਨ ਨੂੰ ਬਾਹਰ ਕਰਨਾ ਪਏਗਾ ਤਾਂ ਪੜ੍ਹ ਸਕੋਗੇ। ਪੜ੍ਹਨਾ ਇਸ ਵਾਸਤੇ ਤਾਂ ਕਿ ਇੱਕ ਦਿਨ ਜਪਣ ਦੀ ਜਾਚ ਆ ਜਾਏ। ਪੜ੍ਹਨਾ ਇੱਕ ਇਸ ਵਾਸਤੇ ਅਰਥ ਬੋਧ ਦਾ ਪਤਾ ਚੱਲ ਜਾਏ। ਪੜ੍ਹਨਾ ਇਸ ਵਾਸਤੇ ਹੈ ਕਿਹੜੇ ਪਾਤਸ਼ਾਹ ਦੀ ਕਿਹੜੇ ਅੰਗ ਤੇ ਹੈ। ਜਪਣਾ ਇਸ ਵਾਸਤੇ ਹੈ ਗੁਰੂ ਦਾ ਰੂਪ ਹੋ ਜਾਈਏ, ਪ੍ਰਭੂ ਦਾ ਰੂਪ ਹੋ ਜਾਏ, ਬਿਨਾਂ ਜਪਿਆਂ ਨਹੀਂ ਹੋਏਗਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਬਖਾਣੀ। ਜਪਣਾ ਪੜ੍ਹਨ ਨਾਲੋਂ ਲੱਖਾਂ ਗੁਣਾ ਔਖਾ ਹੈ। ਮੈਂ ਫਿਰ ਅਰਜ਼ ਕਰਦਾ, 18 ਘੰਟੇ ਪੜ੍ਹਨ ਵਾਲੇ ਪਾਠੀ ਮੈਂ ਦੇਖੇ ਨੇ, 8 ਮਿੰਟ ਜਪ ਕਰਨਾ ਬੜਾ ਔਖਾ ਹੈ। ਜਪਣ ਲੱਗਿਆਂ ਤੇ ਬਾਣੀ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ, ਤੇ ਜਪ ਉਹੀ ਸਕੇਗਾ ਜੋ ਕੰਠ ਹੋਵੇ। ਬਿਨਾਂ ਕੰਠ ਤੋਂ ਬਾਣੀ ਜਪੀ ਨਹੀਂ ਜਾ ਸਕਦੀ। ਉਹ ਪੜ੍ਹ ਸਕਦਾ ਹੈ, ਜਪ ਨਹੀਂ ਸਕਦਾ। ਤੇ ਕੋਈ ਇਹ ਆਖੇ ਮੈਂ ਪੜ੍ਹਾ ਲਿਖਾ ਹੀ ਨਹੀਂ ਹਾਂ, ਤਾਂ ਫਿਰ ਮੈਂ ਕੀ ਕਰਾਂ? ਉਹਨਾਂ ਲੋਕਾਂ ਲਈ ਫਿਰ ਇੱਕ ਮੰਤਰ ਹੈ, ਬਹੁਤੇ ਮੰਤਰ ਨਹੀਂ। ਬਾਣੀ ਮੰਤਰ ਮਹਾਪੁਰਖਨ ਕੀ, ਇਹ ਸਾਰੀ ਬਾਣੀ ਮੰਤਰ ਹੈ। ਫਿਰ ਉਹ ਉਹਦੇ ਲਈ ਇੱਕ ਮੰਤਰ ਹੈ, ਤੂੰ ਬਹੁਤੇ ਮੰਤਰ ਨਹੀਂ ਜਪ ਸਕਦਾ ਤੇ ਇੱਕ ਜਪ ਵਾਹਿਗੁਰੂ। ਹਿੰਦੂ ਜਗਤ ਦੇ ਸੈਂਕੜੇ ਮੰਤਰ ਨੇ, ਰਾਮ, ਗੋਬਿੰਦ, ਗੋਪਾਲ, ਓਮ, ਓਮ ਨਮः ਸ਼ਿਵਾਏ, ਬਹੁਤ ਸਾਰੇ ਮੰਤਰ ਨੇ। ਇਸਲਾਮੀ ਜਗਤ ਦੇ ਚ ਅੱਲਾਹ ਇਤਨਾ ਤੇ ਕੰਠ ਕਰ ਸਕਦਾ ਹੈ, ਇਹ ਤੇ ਯਾਦ ਕਰ ਸਕਦਾ ਹੈ। ਜਪਣਾ ਕਹਿੰਦੇ ਨੇ ਜ਼ਬਾਨ ਉਚਾਰਨ ਕਰ ਰਹੀ ਹੈ ਤੇ ਮਨ ਸੁਣ ਰਿਹਾ ਹੈ ਤੇ ਬਾਣੀ ਅੰਦਰ ਜਾ ਰਹੀ ਹੈ। ਸੁਣ ਕੇ ਹੀ ਅੰਦਰ ਜਾਏਗੀ ਨਾ, ਕੰਨਾਂ ਦੇ ਰਾਹੀਂ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ, ਪਚੇਗੀ, ਇੱਕ ਦਿਨ ਖੂਨ ਬਣੇਗੀ। ਗੁਰਬਾਣੀ ਕੰਨਾਂ ਦੇ ਰਾਹੀਂ ਅੰਦਰ ਜਾਏਗੀ ਮਨ ਦੇ ਚ, ਮਨ ਨੂੰ ਜੋਤ ਸਰੂਪ ਬਣਾ ਦੇਗੀ, ਪ੍ਰਮਾਤਮਾ ਦਾ ਰੂਪ ਬਣਾ ਦੇਗੀ, ਅਧਿਆਤਮਕ ਬਲ ਦੀ ਪ੍ਰਾਪਤੀ ਹੋ ਜਾਏਗੀ।
ਸੁਣੀ ਨਹੀਂ ਗਈ ਬਾਣੀ, ਬਾਣੀ ਅੰਦਰ ਹੀ ਨਹੀਂ ਗਈ, ਅੰਦਰ ਦੀ ਦੁਨੀਆ ਨਹੀਂ ਬਦਲੇਗੀ, ਨਹੀਂ ਬਦਲੇਗੀ। ਇਸ ਵਾਸਤੇ ਮੈਂ ਦੇਖਿਆ ਹੈ 50-50 ਸਾਲ ਤੋਂ ਵੀ ਜਿਹੜੇ ਗੁਰਦੁਆਰੇ ਆ ਰਹੇ ਨੇ, ਕੁਝ ਸੱਜਣਾਂ ਨੂੰ ਮੈਂ ਜਾਣਦਾ, ਉਹਨਾਂ ਦੀ ਜ਼ਿੰਦਗੀ ਨਹੀਂ ਬਦਲੀ, ਕਿਉਂਕਿ ਨਹੀਂ ਸੁਣਿਆ, ਨਹੀਂ ਸੁਣਿਆ। ਗਾਵੀਏ ਸੁਣੀਏ ਮਨ ਰੱਖੀਏ। ਗਾ ਰਿਹਾ ਤੇ ਸੁਣ, ਨਹੀਂ ਗਾ ਰਿਹਾ ਤੂੰ ਜੋ ਕੋਈ ਵੀ ਗਾ ਰਿਹਾ ਸੁਣ। ਸੁਣਨਾ ਬਹੁਤ ਔਖਾ, ਬਹੁਤ ਔਖਾ, ਪੂਰੀ ਇਕਾਗਰਤਾ ਚਾਹੀਦੀ ਹੈ, ਪੂਰਾ ਟਿਕਾਓ ਚਾਹੀਦਾ ਹੈ, ਤਾਂ ਸੁਣ ਸਕੇਗਾ। ਪਹਿਲਾ ਲੱਛਣ ਮਹਾਰਾਜ ਦੱਸਦੇ ਨੇ, ਪ੍ਰਭੂ ਦਾ ਨਾਮ ਉਹਦੀ ਰਸਨਾ ਤੇ ਵਸਿਆ ਹੋਵੇਗਾ ਤੇ ਪਹਿਚਾਣ ਉਹ ਜਿਉਂ ਵਾਹਿਗੁਰੂ ਆਖੇਗਾ ਰਸ ਆ ਜਾਂਦਾ ਹੈ, ਉਹ ਜਿਉਂ ਗੋਬਿੰਦ ਆਖੇਗਾ ਰਸ ਨਾਲ ਭਰ ਜਾਂਦਾ ਹੈ, ਉਹ ਜਿਉਂ ਅੱਲਾਹੂ ਆਖੇਗਾ ਰਸ ਨਾਲ ਭਰ ਜਾਂਦਾ ਹੈ। ਤੁਸੀਂ ਵਾਹਿਗੁਰੂ ਵਾਹਿਗੁਰੂ ਆਖੋ, ਰਸ ਨਹੀਂ ਆ ਰਿਹਾ, ਤਾਂ ਅਜੇ ਗੁਰੂ ਰਸਨਾ ਤੇ ਨਹੀਂ ਵਸਿਆ, ਅਜੇ ਨਾਮ ਰਸਨਾ ਤੇ ਨਹੀਂ ਵਸਿਆ, ਇਹ ਪਹਿਚਾਣ ਹੈ। ਭੋਜਨ ਦੀ ਥਾਲੀ ਮੇਰੇ ਹੱਥ 'ਚ ਹੋਵੇਗੀ, ਇਸ ਵਾਸਤੇ ਮੇਰੀ ਜ਼ਬਾਨ ਨੂੰ ਰਸ ਨਹੀਂ ਆਇਆ। ਬੁਰਕੀ ਜਦ ਮੂੰਹ ਦੇ ਜਾਏਗੀ ਤਾਂ ਹੀ ਰਸ ਆਏਗਾ। ਅਜੇ ਬਾਣੀ ਨੂੰ ਮੈਂ ਉਚਾਰਨ ਕਰ ਰਿਹਾ, ਮੇਰੀ ਰਸਨਾ ਤੇ ਨਹੀਂ ਵਸੀ। ਰਸਨਾ ਤੇ ਵਸ ਗਈ, ਰਸ ਆਵੇਗਾ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਮੈਂ ਉਹਦੇ ਦਾਸਾਂ ਦਾ ਵੀ ਦਾਸ ਹਾਂ ਜਿਹਦੀ ਰਸਨਾ ਤੇ ਪ੍ਰਭੂ ਵਸ ਗਏ। ਜਿਹਦੀ ਰਸਨਾ ਤੇ ਪ੍ਰਭੂ ਵਸ ਗਿਆ, ਉਹਦੀ ਰਸਨਾ ਦਾ ਬੋਲ ਕਦੀ ਖਾਲੀ ਵੀ ਨਹੀਂ ਜਾਂਦਾ, ਜੋ ਕੁਝ ਬੋਲੇਗਾ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ। ਅਗਰ ਰਸਨਾ ਤੇ ਪ੍ਰਭੂ ਵਸਿਆ, ਇਹ ਜੋ ਬੋਲੇਗਾ ਹੋ ਜਾਏਗਾ, ਹੋ ਜਾਏਗਾ। ਇਹਨੂੰ ਵਾਕ ਸਿੱਧੀ ਕਹਿੰਦੇ ਨੇ, ਇਹਨੂੰ ਸ਼ਬਦ ਸਿੱਧੀ ਕਹਿੰਦੇ ਨੇ, ਇਹਨੂੰ ਮੰਤਰ ਸਿੱਧੀ ਕਹਿੰਦੇ ਨੇ, ਇਹਨੂੰ ਨਾਮ ਸਿੱਧੀ ਕਹਿੰਦੇ ਨੇ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਗੁਰੂ ਅਮਰਦਾਸ ਜੀ। ਪਹਿਲਾ ਲੱਛਣ ਇਹ।